ਦੇਸ਼ ਦੇ ਅੰਨਦਾਤਾ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦੇਸ਼ ਦੀ ਰਾਜਧਾਨੀ ਨੂੰ ਚਾਲੇ ਪਾਏ ਨੇ। ਘਰ ਦੇ ਨਿੱਕੇ ਨਿੱਕੇ ਕੰਮ ਜਿਹੜੇ ਹੈ ਉਹ ਘਰ ਦੀਆਂ ਸਵਾਣੀਆਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਕਰਨੇ ਪੈ ਰਹੇ ਨੇ। ਘਰ ਦੇ ਕਿੰਨੇ ਮੈਂਬਰ ਜਿਹੜੇ ਦਿੱਲੀ ਵੱਲ ਗਏ ਆ?
ਤਿੰਨ ਜੀ ਗਏ ਆ ਜੀ ਸਾਡੇ ਘਰੋਂ।
ਕੀ ਕੀ ਕੰਮ ਹੁਣ ਘਰੇ ਸਾਂਭਣਾ ਪੈ ਰਿਹਾ? ਮੁਸ਼ਕਲ ਤਾਂ ਕਾਫੀ ਆਉਂਦੀ,
ਹਾਂਜੀ, ਪੱਠੇ ਦੱਥੇ ਦਾ ਸਾਰਾ ਡੰਗਰਾਂ ਦਾ ਵੀ ਸਾਹਮਣਾ ਪੈ ਰਿਹਾ ਸਾਨੂੰ। ਵੈਸੇ ਮਰੀਜ਼ ਵੀ ਆ ਜਿਹੜੇ ਉੱਥੇ ਗਏ ਆ, ਹਾਰਟ ਦੀ ਪ੍ਰੋਬਲਮ ਵੀ ਹੈਗੀ ਆ। ਹੱਕ ਬਦਲੇ ਤੇ ਕਈ ਕੁਛ ਘਰਾਂ 'ਚ ਵੀ ਕਰਨਾ ਪੈਂਦਾ ਤੇ ਉੱਥੇ ਵੀ ਕਰਨਾ ਪੈਣਾ ਆਪਣੇ ਪੈਲੀ ਬੰਨੇ ਬਦਲੇ।
ਆਪਣੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਰਵਾਂਗੇ ਉੱਥੇ।
ਮੁਸ਼ਕਲਾਂ ਬਹੁਤ ਹੈ, ਪਰ ਹੌਸਲੇ ਬੁਲੰਦ ਹੈ।
ਹੌਸਲੇ ਬੁਲੰਦ ਆ। ਚੰਗੀ ਕਰੇ ਤੇ ਸਰਕਾਰ ਸਾਡੀਆਂ ਮੰਗਾਂ ਮੰਨ ਲੇ ਤੇ ਚਲੋ ਕਿਸਾਨ ਪਿਛਾਂਹ ਮੁੜ ਆਵਾਂਗੇ, ਨਹੀਂ ਤੇ ਫਿਰ ਅੱਗੇ ਵਧਾਂਗੇ।
ਇਹ ਜ਼ਿੰਮੇਵਾਰੀ ਇੱਕ ਵੱਡੀ ਪੈ ਗਈ ਤੁਹਾਡੇ ਤੇ ਵੀ।
ਹਾਂਜੀ, ਉਹ ਤਾਂ ਹੁਣ ਕਰਨਾ ਹੀ ਪੈਣਾ ਆ ਜੀ, ਆਪਣੀ ਹੱਕਾਂ ਦੀ ਲੜਾਈ ਲਈ ਕਰਨਾ ਹੀ ਪੈਣਾ। ਪੱਠੇ ਵੀ ਪਾਉਣੇ ਪੈਂਦੇ ਆ, ਕੁਤਰਨੇ ਵੀ ਪੈਂਦੇ, ਡੰਗਰਾਂ ਨੂੰ ਪਾਣੀ ਵੀ ਡਾਉਣਾ ਪੈਂਦਾ ਵਾ, ਸਾਰੇ ਕੰਮ ਕਰਨੇ ਪੈਂਦੇ, ਗੋਹਾ ਕੂੜਾ ਵੀ।
ਮੱਝਾਂ ਚੋਣੀ ਸਿੱਖ ਲਈ। ਅਜਿਹੇ ਵੇਲੇ ਜਦੋਂ ਦੇਸ਼ ਦੇ ਅੰਨਦਾਤਾ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦੇਸ਼ ਦੀ ਰਾਜਧਾਨੀ ਨੂੰ ਚਾਲੇ ਪਾਏ ਨੇ, ਹਰਿਆਣਾ ਦੇ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਲਗਾਤਾਰ ਧਰਨੇ ਜਾਰੀ ਨੇ, ਤਾਂ ਪਿੱਛੋਂ ਘਰਾਂ ਦਾ ਹਾਲਾਤ ਕੀ ਨੇ? ਘਰ ਦੇ ਨਿੱਕੇ ਨਿੱਕੇ ਕੰਮ ਜਿਹੜੇ ਹੈ ਉਹ ਘਰ ਦੀਆਂ ਸਵਾਣੀਆਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ ਕਰਨੇ ਪੈ ਰਹੇ ਨੇ। ਤੇ ਇਸ ਦੌਰਾਨ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਇੱਕ ਮਾਨਾਵਾਲਾ ਪਿੰਡ 'ਚ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਘਰ ਦਾ ਹਰ ਛੋਟਾ ਵੱਡਾ ਕੰਮ ਜੋ ਹੈ ਉਹ ਪਰਿਵਾਰਕ ਮੈਂਬਰਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਘਰ ਦੇ ਜਿਹੜੇ ਮਰਦ ਨੇ, ਸਾਰੇ ਮੇਲ ਮੈਂਬਰਸ ਨੇ, ਉਹ ਧਰਨਿਆਂ ਦੇ ਵਿੱਚ ਦਿੱਲੀ ਦੇ ਵੱਲ ਕੂਚ ਕਰ ਚੁੱਕੇ ਨੇ। ਤੋਂ ਅਜਿਹੇ ਵੇਲੇ ਘਰ ਦੇ ਹਰ ਛੋਟਾ ਵੱਡਾ ਕੰਮ, ਚਾਹੇ ਉਹ ਖੇਤੀ ਨਾਲ ਸੰਬੰਧਿਤ ਹੈ, ਚਾਹੇ ਮਾਲ ਡੰਗਰ ਨੂੰ ਸਾਂਭਣ ਦਾ ਹੈ, ਦੁੱਧ ਚੋਣ ਦਾ ਜਾਂ ਫਿਰ ਚਾਰਾ ਕੁਤਰਨ ਦਾ, ਤਾਂ ਸਾਰੇ ਜਿਹੜੇ ਕੰਮ ਹੈ ਉਹ ਘਰ ਦੀਆਂ ਬੀਬੀਆਂ ਨੂੰ ਸਾਂਭਣੇ ਪੈ ਰਹੇ। ਬੱਚੇ ਵੀ ਜ਼ਰੂਰ ਸਾਥ ਦੇ ਰਹੇ ਨੇ। ਤੋ ਜ਼ਰੂਰ ਗੱਲਬਾਤ ਕਰਾਂਗੇ ਕਿ ਆਖਰ ਇਹਨਾਂ ਹਾਲਾਤਾਂ ਦਾ ਸਾਹਮਣਾ ਕਿਵੇਂ ਕੀਤਾ ਜਾ ਰਿਹਾ ਹੈ, ਕਿਉਂਕਿ ਘਰ 'ਚ ਕੋਈ ਵੀ ਮੇਲ ਮੈਂਬਰ ਜਿਹੜਾ ਮੌਜੂਦ ਨਹੀਂ ਹੈ, ਤਾਂ ਕਿਤੇ ਨਾ ਕਿਤੇ ਮੁਸ਼ਕਲ ਜ਼ਰੂਰ ਆਉਂਦੀ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਣਜੀਤ ਕੌਰ।
ਜੀਤ ਕੌਰ ਜੀ, ਇਹ ਦੱਸੋ ਘਰ ਦੇ ਕਿੰਨੇ ਮੈਂਬਰ ਜਿਹੜੇ ਦਿੱਲੀ ਵੱਲ ਗਏ ਹੈ?
ਤਿੰਨ ਜੀ ਗਏ ਆ ਜੀ ਸਾਡੇ ਘਰੋਂ।
ਤਿੰਨ ਜੀ।
ਹਾਂਜੀ।
ਤੇ ਕੀ ਕੀ ਕੰਮ ਹੁਣ ਘਰੇ ਸਾਂਭਣਾ ਪੈ ਰਿਹਾ? ਮੁਸ਼ਕਲ ਤਾਂ ਕਾਫੀ ਆਉਂਦੀ।
ਹਾਂਜੀ, ਪੱਠੇ ਦੱਥੇ ਦਾ ਸਾਰਾ ਡੰਗਰਾਂ ਦਾ ਵੀ ਸਾਹਮਣਾ ਪੈ ਰਿਹਾ ਸਾਨੂੰ। ਬਜ਼ੁਰਗ ਵੀ ਨੇ ਘਰ, ਉਹਨਾਂ ਨੂੰ ਵੀ ਸਾਹਮਣਾ ਪੈਣ ਡਿਆ ਵਾ। ਤੇ ਵੈਸੇ ਮਰੀਜ਼ ਵੀ ਆ ਜਿਹੜੇ ਉੱਥੇ ਗਏ ਆ, ਹਾਰਟ ਦੀ ਪ੍ਰੋਬਲਮ ਵੀ ਹੈਗੀ ਆ।
ਅੱਛਾ, ਤਾਂ ਵੀ ਗਏ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਫਿਰ ਘਰਾਂ ਦੀਆਂ ਮਜਬੂਰੀਆਂ ਤੇ ਆਪਣੇ ਨਾਲ।
ਤੇ ਸਾਲ ਪਹਿਲਾਂ ਵੀ ਇਹੀ ਕੀਤਾ, ਐਂ ਕੀਤਾ, ਸਾਰਾ ਕੁਝ ਸਾਂਭਿਆ ਸੀ ਪਹਿਲਾਂ ਵੀ ਜਦੋਂ ਪਿਛਲੀ ਵਾਰੀ ਅੰਦੋਲਨ ਹੋਇਆ ਸੀ।
ਹਾਂਜੀ ਹਾਂਜੀ, ਇਦਾਂ ਹੀ ਸਾਂਭੇ। ਹਾਂਜੀ,
ਲੱਗਦਾ ਕਿ ਹੁਣ ਫਿਰ ਉਹੀ ਉਹੋ ਜਿਹਾ ਹੀ ਮੋਰਚਾ ਲਾਣਾ ਪਊਗਾ?
ਆਹੋ, ਲੱਗਣ ਹੀ ਡਿਆ ਵਾ ਕਿ ਸਾਰਿਆਂ ਦੇ ਨਾਲ ਹੀ ਆ। ਹੱਕ ਬਦਲੇ ਤੇ ਕਈ ਕੁਛ ਘਰਾਂ 'ਚ ਵੀ ਕਰਨਾ ਪੈਂਦਾ ਤੇ ਉੱਥੇ ਵੀ ਕਰਨਾ ਪੈਣਾ ਆਪਣੇ ਪੈਲੀ ਬੰਨੇ ਬਦਲੇ।
ਕੀ ਕੀ ਕੰਮ ਕਰਨੇ ਪੈ ਰਹੇ ਹੁਣ?
ਕੰਮ ਤੇ ਡੰਗਰ ਵੀ ਸਾਹਮਣੇ ਪੈ ਰਹੇ ਆ ਤੇ ਬਾਹਰ ਦਾ ਵੀ ਵੇਖਣਾ ਪੈ ਰਿਹਾ।
ਖੇਤੀ ਦਾ ਵੀ,
ਹਾਂਜੀ, ਖੇਤੀ ਵੀ ਹੈਗੀ ਖੁਦ ਦੀ।
ਘਰ ਦਾ ਸਮਾਨ ਸਾਰਾ ਲੈਣ ਲਈ ਬਾਜ਼ਾਰ ਬਜ਼ੂਰ ਵੀ ਜਾਣਾ ਪੈਂਦਾ।
ਹਾਂਜੀ ਹਾਂਜੀ, ਹਾਂ, ਛੋਟਾ ਬੱਚਾ ਪੜ੍ਹਨ ਡਿਆ ਤੇ ਪੇਪਰ ਹੋਣ ਡੇ, ਫਿਰ ਵੀ ਸਾਡੇ ਨਾਲ ਹੈਲਪ ਕਰਾਉਣ ਡਿਆ ਵਾ।
ਮੁੜ ਤੋਂ ਉਹੀ ਹਾਲਾਤ ਬਣ ਗਏ ਜੋ ਪਹਿਲਾਂ ਵੀ ਵੱਡਾ ਅੰਦੋਲਨ ਚੱਲਿਆ ਸੀ ਦਿੱਲੀ, ਸਾਲ ਤੋਂ ਵੱਧ ਧਰਨਾ ਲਾਣਾ ਪਿਆ ਸੀ।
ਹਾਂਜੀ ਹਾਂਜੀ, ਬਹੁਤ ਵੱਡਾ ਧਰਨਾ ਲਾਇਆ ਤੇ ਐਤਕੀ ਵੀ ਉਹ ਕੰਮ ਹੋਣ ਡਿਆ। ਕਿਸਾਨ ਵਿਚਾਰੇ ਕਿਸ ਤਰ੍ਹਾਂ ਡਏ ਵਿਚਾਰੇ, ਕੁਛ ਮਰਨ ਵੀ ਡਏ ਆ, ਕੁਛ ਕਿਸ ਤਰ੍ਹਾਂ ਫੱਟੜ ਹੋਣ ਡਏ ਆ। ਪੱਠਾ ਡੱਕਾ ਸਾਰਾ ਪਾਉਣਾ ਪੈਂਦਾ, ਕੀ ਕਰੀਏ, ਘਰ ਦਾ ਚੌਂਕੇ ਭਾਂਡੇ ਦਾ ਵੀ ਵੇਖਣਾ ਪੈਂਦਾ, ਬੱਚਿਆਂ ਨੂੰ ਵੀ ਸਾਂਭਣਾ ਪੈਂਦਾ, ਬਜ਼ੁਰਗਾਂ ਨੂੰ ਵੀ ਸਾਂਭਣਾ ਪੈਂਦਾ।
ਉਹ ਕੰਮ ਜਿਹੜੇ ਸਵਾਣੀਆਂ ਨੇ ਕਰਨੇ ਹੁੰਦੇ ਉਹ ਤਾਂ ਕਰਨੇ ਹੀ ਕਰਨੇ, ਨਾਲ ਬੰਦਿਆਂ ਦੇ ਕੰਮ ਵੀ ਸਾਹਮਣੇ ਪੈ ਰਹੇ,
ਬੰਦਿਆਂ ਦੇ ਕੰਮ ਬਾਹਰ ਵੀ ਜਾ ਕੇ ਵੇਖਣਾ ਪੈਂਦਾ ਵਾ, ਖੇਤਾਂ 'ਚ ਵੀ ਜਾਣਾ ਪੈਂਦਾ ਵੀ ਹੁਣ ਚੱਕਰ ਤੇ ਮਾਰਨਾ ਪੈਂਦਾ ਜਦੋਂ ਬੰਦੇ ਨਾ ਘਰ ਹੋਣਗੇ ਤੇ।
ਖੇਤਾਂ 'ਚ ਵੀ।
ਹਾਂਜੀ, ਬਹੁਤ ਮੁਸ਼ਕਲ ਆਉਂਦੀ ਆ ਕਿ ਮੁਸ਼ਕਲ ਤੇ ਆਊਗੀ ਨਾ।
ਮੁਸ਼ਕਿਲ ਆਉਂਦੀ ਹੈ, ਪਰ ਸਾਥ ਦੇਣਾ।
ਸਾਥ ਦੇਣਾ, ਜ਼ਰੂਰ ਸਾਥ ਦੇਵਾਂਗੇ।
ਜੋ ਗੈਸ ਦੇ ਗੋਲੇ ਚਲਾ ਰਹੇ ਆ, ਰਬੜ ਦੀ ਗੋਲੀ ਚਲਾ ਰਹੇ ਆ, ਉਹ ਵੀ ਇਸੇ ਕਿਸਾਨ ਦਾ ਬੀਜੇ ਅੰਨ ਖਾਂਦੇ ਆ।
ਉਹ ਵੀ ਵੇਖੋ ਉਹਨਾਂ ਦੀਆਂ ਕਿਸਾਨਾਂ ਦੀਆਂ ਅੱਖਾਂ ਜਾਣ ਡਈਆਂ ਵਿਚਾਰਿਆਂ ਦੇ, ਕਿਸ ਤਰ੍ਹਾਂ ਉਹਨਾਂ ਸਾਰੇ ਫੱਟੜ ਹੋਏ ਤੇ ਸਾਰਾ ਕਿਸਾਨਾਂ ਦਾ ਹੀ ਖਾਣ ਡਏ ਉੱਥੇ ਜਾ ਕੇ ਵੀ, ਜੋ ਕਣਕ ਹੈ ਤੇ ਚੌਲ ਸਾਰੇ ਉੱਥੇ ਹੀ ਜਾਣ ਡਏ, ਕਿਸਾਨਾਂ ਦੇ ਹੀ ਜਾਣ ਡਏ ਆ।
ਦੁੱਖ ਹੁੰਦਾ ਜੀ।
ਜੇ ਕਿਸਾਨ ਨਾ ਬੀਜਣ ਤੇ ਉਹ ਕਿੱਥੋਂ ਖਾਣ, ਫਿਰ ਭੁੱਖੇ ਮਰਨ ਨਾ।
ਮਤਲਬ ਜੇ ਉਹਨਾਂ ਨੇ ਉੱਥੇ ਮੋਰਚਾ ਸਾਂਭਿਆ, ਤੁਸੀਂ ਇੱਥੇ ਸਾਂਭ ਲਿਆ।
ਇੱਥੇ ਸਾਂਭਿਆ ਅਸੀਂ ਮੋਰਚਾ, ਇੱਥੇ ਸਾਂਭਿਆ ਅਸੀਂ, ਕੀ ਕਰ ਸਕਦੇ, ਜਿੰਨਾ ਚਿਰ ਮਰਜ਼ੀ ਚੱਲੇ ਸਾਂਭਾਂਗੇ।
ਜਿੰਨੀ ਮਰਜ਼ੀ ਚੱਲੇ ਧਰਨਾ,
ਉਹ ਵੀ ਉੱਥੇ ਰਹਿਣਗੇ।
ਦਿੱਲੀ ਵੀ ਜਾਣਾ ਪੈ ਸਕਦਾ।
ਦਿੱਲੀ ਵੀ ਜਾਵਾਂਗੇ ਜੇ ਜਾਣਾ ਪਊ ਤੇ, ਇਹਦੇ ਵਿੱਚ ਕਿਹੜੀ ਗੱਲ ਆ ਵੀ ਦਿੱਲੀ ਵੀ ਜਾਵਾਂਗੇ, ਜ਼ਰੂਰ ਜਾਵਾਂਗੇ। ਆਪਣੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਰਵਾਂਗੇ ਉੱਥੇ।
ਮੁਸ਼ਕਿਲਾਂ ਬਹੁਤ ਹੈ ਪਰ ਹੌਸਲੇ ਬੁਲੰਦ ਹੈ।
ਹੌਸਲੇ ਬੁਲੰਦ ਆ। ਚੰਗੀ ਕਰੇ ਤੇ ਸਰਕਾਰ ਸਾਡੀਆਂ ਮੰਗਾਂ ਮੰਨ ਲੇ ਤੇ ਚਲੋ ਕਿਸਾਨ ਪਿਛਾਂਹ ਮੁੜ ਆਵਾਂਗੇ, ਨਹੀਂ ਤੇ ਫਿਰ ਅੱਗੇ ਵਧਾਂਗੇ।
ਬਿਲਕੁਲ। ਬੇਟਾ, ਕੀ ਨਾਮ ਹੈ ਤੁਹਾਡਾ, ਕਿਹੜੀ ਕਲਾਸ ਪੜ੍ਹਦੇ ਹੋ?
8th, Komalpreet Kaur.
Komalpreet, ਪੜ੍ਹਾਈ ਦੇ ਨਾਲ ਨਾਲ ਹੁਣ ਆ ਵੀ ਜਿੰਮਾ ਸਾਹਮਣਾ, ਜਿੰਮਾ ਚੱਕਣਾ ਪੈ ਗਿਆ, ਇਹੀ ਜ਼ਿੰਮੇਵਾਰੀ ਇੱਕ ਵੱਡੀ ਪੈ ਗਈ ਤੁਹਾਡੇ ਤੇ ਵੀ।
ਹਾਂਜੀ, ਉਹ ਤਾਂ ਹੁਣ ਕਰਨਾ ਹੀ ਪੈਣਾ ਆ ਜੀ, ਆਪਣੀ ਹੱਕਾਂ ਦੀ ਲੜਾਈ ਲਈ ਕਰਨਾ ਹੀ ਪੈਣਾ।
ਕੌਣ ਕੌਣ ਗਿਆ ਤੁਹਾਡਾ ਉੱਥੇ ਧਰਨੇ 'ਚ?
ਮੇਰੇ ਫਾਦਰ ਸਾਹਿਬ, ਮੇਰੇ ਵੱਡੇ ਫਾਦਰ ਸਾਹਿਬ ਅਤੇ ਮੇਰੇ ਵੱਡੇ ਭਰਾ।
ਅੱਛਾ, 3 ਮੈਂਬਰ ਗਏ ਤੇ ਤੁਸੀਂ ਇੱਥੇ ਮੋਰਚਾ ਸਾਂਭ ਲਿਆ ਫਿਰ, ਹੈਂ?
ਹਾਂਜੀ। ਹਾਂਜੀ, ਫਿਰ ਸਾਂਭਣਾ ਹੀ ਪੈਣਾ, ਕੀ ਕਰ ਸਕਦੇ ਹਾਂ ਜੀ, ਜਦੋਂ ਹੱਕਾਂ ਲਈ ਲੜਾਈ।
ਅੱਛਾ, ਇਹ ਕੰਮ ਤਾਂ ਹੁਣ ਪਹਿਲੀ ਵਾਰੀ ਕੀਤੇ ਹੋਣੇ ਜਿਹੜੇ ਕਰਨੇ ਪਈ ਜਾਂਦੇ।
ਹਾਂਜੀ, ਪਹਿਲੀ ਵਾਰੀ ਕੀਤੇ ਕਦੀ।
ਕੀ ਕੀ ਕੰਮ ਕਰਦੇ ਪਏ ਹੁਣ?
ਪੱਠੇ ਵੀ ਪਾਉਣੇ ਪੈਂਦੇ ਆ, ਕੁਤਰਨੇ ਵੀ ਪੈਂਦੇ, ਡੰਗਰਾਂ ਨੂੰ ਪਾਣੀ ਵੀ ਡਾਉਣਾ ਪੈਂਦਾ ਵਾ, ਸਾਰੇ ਕੰਮ ਕਰਨੇ ਪੈਂਦੇ, ਗੋਹਾ ਕੂੜਾ ਵੀ।
ਮੱਝਾਂ ਚੋਣੀ ਸਿੱਖ ਲਈ ਆ?
ਨਹੀਂ, ਉਹ ਤਾਂ ਹਾਲੇ ਵੱਡੇ ਘਰ ਦੇ ਕਰ ਲੈਂਦੇ, ਉਹ ਨਹੀਂ ਹੁੰਦੀਆਂ ਛੇਤੀ।
ਉਹ ਵੀ ਸਿੱਖ ਲੈਣੀ ਹੁਣ, ਹਨਾ, ਕਰਨਾ ਹੀ ਪੈਣਾ ਉਹ।
ਸਿੱਖਣੀਆਂ ਹੀ ਪੈਣੀਆਂ, ਜੇ ਨਾ ਸੌਖੇ ਨਿਕਲੇ ਤਾਂ ਫਿਰ ਸਿੱਖਣੀਆਂ ਹੀ ਪੈਣੀਆਂ।
ਮੁਸ਼ਕਿਲ ਵੀ ਆਉਂਦੀ ਪੜ੍ਹਾਈ ਦੇ ਨਾਲ ਬੈਲੈਂਸ ਬਣਾ ਕੇ, ਇੱਧਰ ਵੀ ਕੰਮ ਕਾਫੀ ਲੱਗਦਾ, ਟਾਈਮ ਕਾਫੀ ਲੱਗ ਜਾਂਦਾ ਘਰ ਦੇ ਕੰਮਾਂ 'ਚ ਵੀ।
ਕਰਨਾ ਹੀ ਪੈਂਦਾ ਆ, ਉਹ ਪੇਪਰ ਚੱਲ ਰਹੇ ਹੁਣ ਅੱਠਵੀਂ ਦੇ ਅਤੇ ਕਰਨੇ ਪੈਣੇ, ਬੋਰਡ ਦੇ ਪੇਪਰ ਆ ਅਤੇ
ਅੱਛਾ, ਪੇਪਰ ਚੱਲ ਰਹੇ ਤਾਂ ਵੀ ਇੰਨਾ ਕੰਮ ਕਰਨਾ ਪੈ ਰਿਹਾ,
ਕਰਨਾ ਹੀ ਪੈਣਾ ਆ, ਹੋਰ ਕਰੇ ਬਿਨਾਂ ਤਾਂ ਸਰਨਾ ਨਹੀਂ ਆ।
ਮੰਮਾ ਸਾਥ ਦੇਣਾ ਹੈ।
ਹਾਂਜੀ, ਕਰੇ ਬਿਨਾਂ ਸਰਨਾ ਨਹੀਂ, ਕਰਨਾ ਹੀ ਪੈਣਾ ਆ, ਕੀ ਕਰ ਸਕਦੇ ਹਾਂ।
ਅੱਛਾ, ਇਹ ਪਰ ਤੁਸੀਂ ਚਲੋ 8th class ਦੇ ਸਟੂਡੈਂਟ ਹੋ, ਤੁਸੀਂ ਇਸ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਸ਼ਾਂਤੀਪੂਰਵਕ ਧਰਨਾ ਦੇਣ ਜਾਣਾ ਸੀ ਦਿੱਲੀ ਤੇ ਰਾਹ 'ਚ ਹਰਿਆਣਾ ਨੇ ਜੋ ਕੀਤਾ, ਹੰਝੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਜੋ ਤਸ਼ੱਦਦ ਢਾਇਆ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਗਲਤ ਹੈ। ਹੁਣ ਅਸੀਂ ਕਿਹੜਾ ਦੱਸ ਕਿਸੇ ਨੂੰ ਮਤਲਬ ਗਲਤ ਕਰ ਰਹੇ ਹਾਂ, ਅਸੀਂ ਆਪਣੇ ਹੱਕ ਦੀ ਲੜਾਈ ਲਈ ਜਾ ਰਹੇ ਹਾਂ। ਇਹ ਗਲਤ ਆ ਕਿ ਉਹਨਾਂ ਨੇ ਇੱਦਾਂ ਕੀਤਾ, ਗੈਸ ਦੇ ਗੋਲੇ ਵਗੈਰਾ ਕਰਨਾ ਗਲਤ ਗੱਲ ਆ।
ਅੱਛਾ, ਤੁਹਾਨੂੰ ਮੈਡਮ, ਇਹ ਪਰਿਵਾਰ ਮਾਨਾ ਵਾਲੇ ਦੇ ਨਾਲ ਲੱਗਦਾ ਪਿੰਡ ਰਾਮਪੁਰਾ, ਜਿੱਥੋਂ ਦੀ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਹਾਲਾਤ ਅਸੀਂ ਘਰ ਦੇ ਦਿਖਾਏ ਹੈ, ਪਰ ਇਹ ਹਾਲਾਤ ਇਸ ਵੇਲੇ ਪੰਜਾਬ ਦੇ ਅਨੇਕਾਂ ਪਿੰਡਾਂ ਦੇ ਨੇ। ਇੱਕ ਉਦਾਹਰਨ ਜਿਹੜੀ ਅਸੀਂ ਉਹ ਪੇਸ਼ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਦੋਂ ਘਰ ਦੇ ਸਾਰੇ ਮੇਲ ਮੈਂਬਰਸ ਯਾਨੀ ਕਿ ਕਿਸਾਨ ਦਿੱਲੀ ਵੱਲ ਕੂਚ ਕਰ ਚੁੱਕੇ ਨੇ, ਤਾਂ ਮਗਰ ਘਰਾਂ ਦੇ ਹਾਲਾਤ ਕੀ ਨੇ। ਘਰ ਦੀਆਂ ਬੀਬੀਆਂ ਨੂੰ, ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਵੀ, ਜਿਸ ਤਰ੍ਹਾਂ 8ਵੀਂ ਦੀ ਬੱਚੀ ਜਿਹੜੀ ਪਹਿਲੀ ਵਾਰ ਇਹਨਾਂ ਕੰਮਾਂ ਦੇ ਨਾਲ ਜੁੜੀ ਹੈ, ਪਰ ਕਿਉਂਕਿ ਸਾਥ ਦੇਣਾ ਹੈ ਦੇਸ਼ ਦੇ ਅੰਨਦਾਤਾ ਦਾ, ਆਪਣੇ ਘਰ ਦੇ ਸਰਦਾਰਾਂ ਦਾ, ਜੋ ਹੱਕਾਂ ਦੀ ਲੜਾਈ ਲਈ, ਹੱਕ ਤੇ ਸੱਚ ਦੀ ਲੜਾਈ ਲਈ ਦਿੱਲੀ ਲਈ ਰਵਾਨਾ ਹੋਏ ਨੇ। ਚਾਹੇ ਧਰਨਾ 6 ਮਹੀਨੇ ਚੱਲੇ, ਚਾਹੇ ਸਾਲ ਚੱਲੇ, ਪਰ ਹੌਸਲੇ ਬੁਲੰਦ ਨੇ। ਤੋ ਇਹਨਾਂ ਬੀਬੀਆਂ ਦਾ, ਇਹਨਾਂ ਬੱਚਿਆਂ ਦਾ ਇਹ ਕਹਿਣਾ ਕਿ ਜਿੰਨੀ ਦੇਰ ਮਰਜ਼ੀ ਲੱਗੇ, ਉਹ ਇਸੇ ਤਰ੍ਹਾਂ ਜਿੱਥੇ ਉਹ ਮੋਰਚਾ ਕਿਸਾਨਾਂ ਨੇ ਦਿੱਲੀ ਵੱਲ ਲਾਇਆ, ਉਸੇ ਤਰ੍ਹਾਂ ਘਰ ਦੇ ਕੰਮਾਂ ਕਾਰਾਂ ਨੂੰ ਲੈ ਕੇ ਇਹਨਾਂ ਦਾ ਮੋਰਚਾ ਵੀ ਇਸੇ ਤਰ੍ਹਾਂ ਜਾਰੀ ਰਹੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.